ਬਸ ਐਸੇ ਗਲਤੀ ਸੜੇ ਪਏ ਨੇ ਆਮ ਘਰ ਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਕੱਲ ਇੱਕ ਬੰਬੀ ਗਣਾਈ ਜਾਂਦਾ ਸੀ ਪੰਜਾ ਆਏ ਪਏ ਨੇ ਧਾਰਾਂ ਚੱਲ ਗਏ 32 ਹਜੇ ਚੱਲਣੇ ਨੇ ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ ਹੁਣ ਵਕੀਲ ਬਾਲਦਾ ਫਿਰਦਾ ਹੋ ਉਹ ਹੱਲੇ ਬਣਾਉ ਜਿਵੇਂ 34 34 ਬਜ਼ੁਰਗਾਂ ਲੱਗ ਜਾਂਦੇ ਆਪਣੇ ਉਹ ਦਰੋਂ ਜੋ ਮੋੜ ਕੇ ਲੌਣੇ ਉਹਨੇ ਫਿਰ ਕੁਛ ਛੱਡ ਕੇ ਜਾਂਦਾ ਥੋੜਾ ਬੜਾ ਇਧਰ ਨਾਲੇ ਤੇ ਤੁਰ ਜਾਂਦਾ ਸੀ ਆ ਮੈਂ ਛੱਡ ਕੇ ਜਾਂਦਾ ਇਹ ਉਹਨਾਂ ਦਾ ਕੀ ਹਾਲਤ ਹੋਈ ਪਈ ਹੈ ਨਾ ਤੇ ਕਾਂਗਰਸੀ ਤਾਂ ਇਹ ਹਾਲ ਦੋਈ ਪਈਏ ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਪਾਈ ਘਰੇ ਲਿਆ ਕੇ ਸੇਵਾ ਕਰ ਲੋ ਇਹ ਚ ਕੱਖ ਨਹੀਂਗਾ ਉਹਨੂੰ ਕਾਲੀਦਾਲ ਵਾਲੇ ਹੂੰ ਧਰਮ ਰੱਬ ਨੇ ਮਾਰ ਦਿੱਤੇ ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ ਰੱਬ ਨਾਲ ਮੱਥਾ ਲਾਇਆ ਉਹ ਉਹਨਾਂ ਨੇ ਮਾਰ ਦਿੱਤੇ ਕਦੇ ਕਾਲ ਤੱਕ ਤੇ ਅਗੇ ਲੱਤ ਟੁੱਟ ਜਾਂਦੀ ਐ ਕਦੇ ਮੋਢਾ ਜਾ ਬੰਨੀ ਫਿਰ ਤਾਂ ਹੁੰਦਾ ਪਤਾ ਨਹੀਂ ਕਿੱਥੋਂ ਕਿੱਥੋਂ ਐਲੇ ਪੈਨੇ ਹੋ ਨਾ ਮੇਰਾ ਲੱਗ ਜਾਂਦਾ ਕਹਿੰਦੇ ਭਵਾਂਤ ਮੇਰਾ ਕੀ ਕਸੂਰ ਐ ਯਾਰ ਮੈਨੂੰ ਬਹੁਤ ਚੰਗਾ ਲੱਗ ਰਿਹਾ ਹੈ ਕਿ ਜਦੋਂ ਮੈਂ ਸਕੂਲ ਦੇ ਕੋਲ ਦੀ ਲੰਘਦਾ ਹੁੰਦਾ ਸੀ ਨਾ ਪਹਿਲਾਂ ਮੈਂ ਇੱਕ ਗੱਲ ਬੜੀ ਸੋਚਦਾ ਹੁੰਦਾ ਸੀ ਵੀ ਗਵਰਨਮੈਂਟ ਦੇ ਕਾਨੂੰਨ ਹੋਰ ਨੇ ਪਰ ਛਾਜਲੀ ਵਾਲਿਆਂ ਦੇ ਹੋਰ ਹੀ ਨੇ ਠੇਕਾ ਥਾਣਾ ਤੇ ਸਕੂਲ ਇੱਕੋ ਬਿਲਡਿੰਗ ਚ ਮੈਂ ਕਿਹਾ ਯਾਰ ਗਵਰਨਮੈਂਟ ਤਾਂ ਕਹਿੰਦੀ ਐ ਵੀ ਠੇਕੇ ਤੇ ਸਕੂਲ ਦਾ ਇੰਨਾ ਫਰਕ ਹੋਣਾ ਚਾਹੀਦਾ ਥਾਣਾ ਇੱਥੇ ਹੋਣਾ ਚਾਹੀਦਾ ਇੱਥੇ ਤਿੰਨੀ ਇੱਕੋ ਬਿਲਡਿੰਗ ਚ ਹੀ ਸੀ ਉਹ ਮੈਂ ਕਿਹਾ ਠੀਕ ਕਰੋ ਜੀ ਇਹਨਾਂ ਨੂੰ ਇੱਕ ਪਿੰਡਾ ਟੋਲ ਪਲਾਜੇ ਵਾਲਾ ਇਹ ਤੋਂ ਭਜਾਨੇ ਭਵਾਨੀਗੜ੍ਹ ਤੋਂ ਕਾਲਾ ਕਾਲਾਚਾੜ ਮੈਂ ਐਮਪੀ ਸੀਗਾ ਕਾਲਾਚਾੜ ਪਿੰਡ ਵਾਲੇ ਪੰਚਾਇਤ ਆਈ ਸਾਡੇ ਕੋਲੇ ਕਹਿੰਦੇ ਜੀ ਇੱਕ ਪੰਗਾ ਹੈ ਮੈਂ ਕੀ ਹੈ ਕਹਿੰਦੇ ਸਾਡੇ ਸਕੂਲ ਚ ਕੰਦ ਕਰਨੀ ਹੈ ਮੈਂ ਕਿਹ ਕੰਦ ਕਰਾਂ ਇਹ ਸਕੂਲ ਚ ਕੰਦ ਹੈ ਨਹੀਂ ਮੈਂ ਆਪਾਂ ਐਮਪੀ ਲੈਰ ਚ ਦੇ ਦਾਂਗੇ ਪੈਸੇ ਕਹਿੰਦੇ ਨਹੀਂ ਨਹੀਂ ਜੀ ਪਚਾਰੇ ਕਰਨੀ ਹੈ ਮੈਂ ਕਹਿੰਦਾ ਬਚਾਲੇ ਕਿਉਂ ਕਰਨੀ ਐ ਉਹ ਕਹਿੰਦੇ ਜੀ ਉਦੋਂ ਜਦੋਂ ਮਾਹੌਲ ਜਿਆ ਖਰਾਬ ਸੀ ਨਾ ਚੌਂਕੀ ਵੀ ਸਕੂਲ ਚ ਹੀ ਬਣਾਤੀ ਸੀ ਜੀ ਉਹ ਹੁਣ ਖੁੱਲ੍ਹੈ ਜੀ ਕੰਮ ਕਹਿੰਦੇ ਉਧਰ ਜਦੋਂ ਕਹਿੰਦੇ ਪੁਲਿਸ ਵਾਲੇ ਕਿਸੇ ਨੂੰ ਮੁੱਦਾ ਪਾ ਕੇ ਕੁੱਟਦੇ ਨੇ ਬੱਚੇ ਡਰ ਜਾਂਦੇ ਆ ਸਾਡੇ ਜੀ ਰਾਤ ਨੂੰ ਬੱਚੇ ਬੁੜਕ ਬੁੜ ਕੁੱਟਦੇ ਆ ਜੀ ਸੁਪਨੇ ਚ ਕਹਿੰਦੇ ਕੰਦ ਕਰ ਦਿਓ ਤਾਂ ਕਿ ਹੁਣ ਪੁਲਿਸ ਵਾਲਿਆਂ ਨੂੰ ਕੁੱਟਣ ਤੋਂ ਹਟਾ ਨਹੀਂ ਸਕਦੇ ਅਸੀਂ ਪਰ ਕੰਦ ਕਰ ਦਿਓ ਜੀ ਉਹ ਮੈਂ ਕਹਿਆ ਯਾਰ ਇਤੋਂ بڑا ਔਖਾ ਯਕ ਤੁਸੀਂ ਸਵਾਲ ਲੈ ਕੇ ਆ ਗਏ ਮੈਂ ਐਸਐਸਪੀ ਨਾਲ ਗੱਲ ਕੀਤੀ ਪਰ ਜਗ੍ਹਾ ਥੋੜੀ ਐ ਜਿੱਥੇ ਚੌਂਕੀ ਬਣੀ ਹੈ ਕਹਿੰਦੇ ਨਾ ਜੀ ਸਕੂਲ ਦੀ ਐ ਮੈਂ ਤੁਸੀਂ ਜਵਾਕਰ ਕੋਲ ਡਾਈ ਜਾਨੇ ਹੋ ਬਈ ਉਹ ਕਹਿੰਦੇ ਜੀ ਸਾਡੇ ਕੋਲ ਜਗ੍ਹਾ ਹੀ ਇੰਨੀ ਘੱਟ ਐ ਵੀ ਸਾਨੂੰ ਬਾਹਰ ਹੀ ਕੁੱਟਣੇ ਪੈਂਦੇ ਆ ਮੈਂ ਕਹਿੰਦਾ ਕੁੱਟਣਾ ਬੰਦ ਨਹੀਂ ਕਰਦੇ ਤੁਸੀਂ ਉਹ ਮੈਂ ਕਹਿੰਦਾ ਯਾਰ ਥੋੜਾ ਇੱਧਰ ਉੱਧਰ ਕਰ ਲਿਆ ਕਰੋ ਕਿਸੇ ਨੂੰ ਨਾ ਜੀ ਕਹਿੰਦੇ ਇਹ ਤਾਂ ਇਹ ਤਾਂ ਇੱਥੇ ਹੋ ਕੰਦ ਕਰ ਦਿਓ ਜੀ ਅੱਜ ਕੱବਰ ਕੰਦਾਇ ਨਹੀਂ ਕਰਦਾ ਫਿਰ ਉਹਨਾਂ ਦੀ ਕੰਦ ਜਿਹੜੀ ਹੈ ਨਾ ਤੂੰ ਜਾ ਕੇ ਦੇਖੋ ਜਿੱਥੇ ਜਿੱਥੇ ਟੋਲ ਪਲਾਜਾ ਨਾ ਜਮਾਂ ਟੋਲ ਪਲਾਜੇ ਦੇ ਖੱਬੇ ਪਾਸੇ ਸਕੂਲ ਹੈ ਚੰਨੋ ਵਾਲਾ ਜਿਹੜਾ ਟੋਲ ਪਲਾਜਾ ਕੰਦ ਕਰੀ ਥੋੜਾ ਤਾਂ ਹਾਂ ਚ ਜੋ ਆਕ ਡਰਨੋਂ ਹਟੇ ਨਹੀਂ ਤਾਂ ਆ ਹਾਲਾਤਾਂ ਚ ਤਾਂ ਸਾਡੇ ਸਕੂਲ ਰਹਿੰਦੇ ਸੀ ਕਿਸੇ ਦੇ ਬਾਥਰੂਮ ਹੈ ਨਹੀਂ ਬੱਚੀਆਂ ਜਿਹੜੀਆਂ ਨੇ ਉਹਨਾਂ ਨੂੰ ਜਾਂ ਤਾਂ ਘਰੇ ਜਾਣਾ ਪੈਂਦਾ ਛੁੱਟੀ ਲੈ ਕੇ ਜਾਂ ਫਿਰ ਜਿਹੜਾ ਕੋਈ ਹੋਰ ਹੀਲਾ ਕਰਨਾ ਪੈਂਦਾ ਪੜਾ ਮੈਂ ਪਾਰਲੀਮੈਂਟ ਚ ਵੀ ਮੈਂ ਗੱਲ ਬੋਲੀ ਸੀ ਬਹੁਤ ਸਾਰੇ ਮਾਪੇ ਜਿਹੜੇ ਨੇ ਹੁਸ਼ਿਆਰ ਬੱਚੀਆਂ ਨੂੰ ਇਸੇ ਕਰਕੇ ਹਟਾ ਲੈਂਦੇ ਸੀ ਸਕੂਲਾਂ ਜਾਣ ਦਾ ਸਾਧਨ ਨਹੀਂ ਹੈਗਾ ਜੀ ਟਰਾਲੀਆਂ ਤੇ ਲੰਮਕਲਮਕ ਜਾਂਦੀਆਂ ਨੇ ਬੱਸਾਂ ਦੀਆਂ ਜਿਹੜੀਆਂ ਜਾਲ ਜੇ ਨੇ ਜਾਲਾਂ ਤੇ ਲੰਮਕਲਮਕ ਜਾਂਦੀਆਂ ਜਾਂ ਕਿਸੇ ਅਜਨਬੀਆਂ ਤੋਂ ਰਾਈਡ ਲੈਣੀ ਪੈਂਦੀ ਕੱਲ ਸੁਗਦਾ ਜ਼ਮਾਨਾ ਹੈ ਕਹਿੰਦੇ ਨਹੀਂ ਅਸੀਂ ਨਹੀਂ ਪੜਾਉਣੀ ਅਸੀਂ ਤਾਂ 2 ਸਾਲਾਂ ਬਾਅਦ ਵਿਆ ਦਾਂਗੇ ਬਸ ਉਹ ਜੀਜਾ ਹੋਂ ਖਤਮ ਕਰਦੇ ਆ ਅ ਜਿੰਨਾ ਮੈਨੂੰ ਡੈਮੋ ਦਿਖਾਏ 95% ਕੁੜੀਆਂ ਸੀ ਆ ਕਰਦਿਆਂ ਪੋਟਾਸ਼ੀਅਮ ਨੂੰ ਐ ਕਰ ਲਾਂਗੇ ਫਿਰ ਉਹਦੇ ਚ ਆਪਾਂ ਇਹ ਲਿਕਰ ਪਾ ਕੇ ਇਹਦਾ ਰੰਗ ਜਾਮਨੀ ਹੋ ਜਾਊਗਾ ਮੈਂ ਕਹ ਰਿਹਾ ਤੁਸੀਂ ਤਾਂ ਬਣ ਗੀਆਂ ਤੁਸੀਂ ਤਾਂ ਬਣ ਗੀਆਂ ਬਸ ਜਦੋਂ ਇੰਨਾ ਪੜਾਈ ਵਧੀਆ ਹੋਣ ਲੱਗ ਗਈ ਟੀਚਰ ਵਧੀਆ ਆ ਗਏ ਸਾਰੇ ਟੀਚਰਾਂ ਨੂੰ ਮੈਂ ਬਹੁਤ ਬਹੁਤ ਵਧਾਈ ਦੇਣਾ ਮੈਂ ਖੁਦ ਇੱਕ ਟੀਚਰ ਦਾ ਬੇਟਾ ਕਿ ਤੁਸੀਂ ਬਹੁਤ ਅੱਛਾ ਕੰਮ ਕਰ ਰਹੇ ਹੋ ਤੁਹਾਡੇ ਲਾਏ ਹੋਏ ਬੂਟੇ ਜਦੋਂ ਫੁੱਲ ਫਲ ਤੇ ਛਾਂ ਦੇਣ ਲੱਗਣਗੇ ਉਹ ਤੁਹਾਨੂੰ ਖੁਸ਼ੀ ਹੋਊਗੀ ਕਿਉਂਕਿ ਜਦੋਂ ਕੋਈ ਬੂਟਾ ਫੁੱਲ ਫਲ ਤੇ ਛਾਂ ਦੇਣ ਲੱਗਦਾ ਹੈ ਸਭ ਤੋਂ ਵੱਧ ਖੁਸ਼ੀ ਮਾਲੀ ਨੂੰ ਹੁੰਦੀ ਹੈ ਜਿਨੇ ਉਹ ਬੂਟਾ ਲਾਇਆ ਹੁੰਦਾ ਜਿਨੇ ਉਹ ਬੂਟਾ ਸਿੰਜਿਆ ਹੁੰਦਾ ਆ ਜਿਹੜਾ ਅੰਕੜੇ ਦਿੱਤੇ ਆ ਚੀਮਾ ਸਾਹਿਬ ਨੇ ਅਸੀਂ ਤਾਂ ਪੰਜਾਬ ਦੇ ਖਜ਼ਾਨੇ 'ਚ ਇੱਕ ਇੱਕ ਰੁਪਈਆ ਲਿਆ ਕੇ ਪਾਉਨੇ ਆ ਰੁਪਈਏ ਰੁਪਈਏ ਪਿੱਛੇ ਲੜਦੇ ਵੀ ਆ ਮੇ ਰੁਪਈਆ ਵੱਧ ਨਹੀਂ ਲਾਉਣਾ ਖਜ਼ਾਨੇ 'ਚ ਕਿੰਨੇ ਵੱਜਦੇ ਨੇ ਇਹ ਦੱਸੋ ਉਹੀ ਉਹੀ ਪੈਸੇ ਅਸੀਂ ਤੁਹਾਡੇ ਦੇ ਲਾਉਣੇ ਨੇ ਜਿਆਦਾ ਸਕੂਲਾਂ ਦੇ ਰੂਪ 'ਚ ਲੱਗਣਗੇ ਸੜਕਾਂ ਦੇ ਰੂਪ 'ਚ ਲੱਗਣਗੇ ਗਰਾਊਂਡ ਬਣਾਵਾਂਗੇ ਇਨਫਰਾਸਟ੍ਰਕਚਰ ਆਊਗਾ ਬਿਜਲੀ ਫ੍ਰੀ ਹੋਊਗੀ ਕੱਸੀਆਂ ਖਾਲ ਥੱਲੇ ਪਾਈਪਾਂ ਦੱਬੀਆਂ ਜਾ ਰਹੀਆਂ ਨੇ ਸਾਰੇ ਕੰਮ ਹੋ ਰਹੇ ਥੋੜਾ ਜਿਆ ਆਪਾਂ ਕਦੇ ਕਦੇ ਕਾਲੀ ਕਰ ਜਾਂਦੇ ਜੇ ਆਪਾਂ ਕੋਈ ਆ ਸਾਹਮਣੇ ਪਾਈ ਸਾਹਿਬ ਬੈਠੇ ਨੇ ਇਹਨਾਂ ਨੇ ਫੀਤਿਆਂ ਵਾਲੇ ਬੂਟ ਪਾਏ ਹੋਏ ਨੇ ਜੇ ਫੀਤੇ ਦੀ ਗੰਢ ਦੋ ਦਿਨਾਂ ਨਾ ਖੋਲਣ ਤੀਜੇ ਦਿਨ ਚਮਚਾ ਪਾ ਕੇ ਚਮਚੇ ਦੀ ਡੰਡੀ ਜੀ ਜਾਂ ਕੋਈ ਚਾਕੂ ਜਾਂ ਕੋਈ ਸੁਆਹ ਜਾਂ ਲੈ ਕੇ ਤਿੱਖੀ ਚੀਜ਼ ਨਾ ਖੋਲਣੀ ਪਊਗੀ ਗੰਢ ਜੰਮ ਜਾਂਦੀ ਹੈ ਤਿੰਨ ਦਿਨ ਪੁਰਾਣੀ ਗੰਢ ਦੀ ਗੱਲ ਕਰਦਾ ਮੈਂ ਤੇ ਮੈਨੂੰ ਤਾਂ 75 ਸਾਲ ਪੁਰਾਣੀ ਗੰਢ ਫੜਾ ਰੱਖੀ ਹੈ ਤੁਸੀਂ ਕਹਿੰਦੇ ਖੋਲੇ ਨੂੰ ਹੁਣ ਤਿੰਨ ਸਾਲਾਂ ਚ ਮੈਂ ਖੋਲੀ ਜਾਂਨਾ ਕਾਫੀ ਗੰਢਾਂ ਖੋਲ ਲੀਆਂ ਥੋੜਾ ਸਬਰ ਕਰ ਲਓ ਬਸ ਮੇਰੀ ਨੀਅਤ 'ਚ ਕੋਈ ਖੋੜ ਨਹੀਂ ਜੇ ਤਾਂ ਮੈਂ ਕੋਈ ਰੇਤਿਆਣੇ ਚ ਸੱਪ ਆ ਲਿਆ ਹੋਵੇ ਮੇਰੀਆਂ ਬੱਸਾਂ ਚੱਲ ਪਿਆ ਹੋਣ ਮੇਰੇ ਤਾਂ ਪਿੰਡ ਜਾ ਕੇ ਦੇਖ ਲੋ ਸਾ ਟੀਬ ਵੀ ਨਹੀਂ ਕਰਾਈ ਕਰੇ ਉਹ ਮੇਰੀ ਮਾਂ ਉੱਥੇ ਪਿੰਡ ਰਹਿੰਦੀ ਐ ਉਹ ਇੱਕ ਪੱਤਰਕਾਰ ਆ ਗਿਆ ਕੋਈ ਯੂਟਿਊਬ ਵਾਲਾ ਉਹ ਕਹਿੰਦੇ ਦੇਖ ਲੈ ਬੇਬੇ ਹੁਣ ਤਾਂ ਮੁੱਖ ਮੰਤਰੀ ਦੀ ਮਾਂ ਐ ਆ ਪਿੱਛੇ ਦੇਖ ਲੈ ਤੂੰ ਇੱਟਾਂ ਦੇਖ ਲੈ ਕਿਵੇਂ ਪੁਰੀਆਂ ਪਈਆਂ ਨੇ ਪਲਾਸਤਰੀ ਕਰਾ ਲਓ ਉਹ ਕਹਿੰਦੀ ਭਾਈ ਮੈਂ ਇੱਥੇ ਥੋੜਾ ਨਹੀਂ ਚੱਲਣ ਦਿੰਦੀ ਕੀ ਪਤਾ ਕਿਹੜੀ ਕਿਸਮਤ ਵਾਲੀ ਈਟੇਸ ਘਰ ਚ ਲੱਗੀ ਹੋਈ ਐ ਕਿ ਮੇਰੇ ਪੁੱਤ ਨੂੰ ਐਡਾ ਵੱਡਾ ਆਉਦਾ ਮਿਲ ਗਿਆ ਇਹ ਮਾਂ ਹੀ ਕਹਿ ਸਕਦੀ ਏ ਗੱਲ ਇਹ ਗੱਲ ਸਿਰਫ ਮਾਂ ਕਹਿ ਸਕਦੀ 19 ਜਗਾ ਤੇ ਸੋਣਾ ਓਹੀ ਦੋ ਰੋਟੀਆਂ ਨੇ ਜਿਤੇਨ ਖਾਣ ਲੱਗ ਜਾਂਗੇ ਡਾਕਟਰ ਬੰਦ ਕਰ ਦੂ ਜਿਨੇ ਨਾਲ ਸਰੀ ਜਾਂਦਾ ਸਾਰ ਲੋ ਪਤਾ ਨਹੀਂ ਯਾਰ ਇਹਨਾਂ ਨੂੰ ਮੈਨੂੰ ਸਮਝ ਨਹੀਂ ਆਉਂਦੀ ਆ ਜਿਹੜੇ ਲੁਟਣ ਤੇ ਲੱਗੇ ਆ ਪੰਜਾਬ ਨੂੰ ਬੀ ਜਿਆਦਾਤਰ ਮਹਾਰਾਜ ਨਾਲ ਗੱਲ ਹੋਗੀ ਇਹਨਾਂ ਦੀ ਵੀ ਤੇਰੇ ਵਾਲੇ ਉੱਤੇ ਆ ਜਾਣਗੇ ਨਾਲ ਹੀ ਲਿਆਈ ਨਾਲ ਤਾਂ ਕਿਸੇ ਦੇ ਗਏ ਨਹੀਂ ਮੈਂ ਤਾਂ ਜਾਂਦੇ ਦੇਖੇ ਨਹੀਂ ਕਿਤੇ ਵਸੇ ਐਸੇ ਗਲਤੀ ਸੜੇ ਪਏ ਨੇ ਆਮ ਕਰਦਾ ਮੁੰਡਾ ਮੁੱਖ ਮੰਤਰੀ ਕਿਉਂ ਬਣ ਗਿਆ ਕੱਲ ਇੱਕ ਬੰਬ ਵੀ ਗਣਾਈ ਜਾਂਦਾ ਸੀ 50 ਆਏ ਪਏ ਨੇ 18 ਚੱਲ ਗਏ 32 ਹਜੇ ਚੱਲਣੇ ਨੇ ਮੈਂ ਕਿਹਾ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਫਿਰ ਹੁਣ ਵਕੀਲ ਬਾਲਦਾ ਫਿਰਦਾ ਉਹ ਤੂੰ ਦੱਸ ਕਿੱਥੇ ਕਿੱਥੇ ਪਏ ਨੇ ਦੱਸਦਾ ਕਿਉਂ ਨਹੀਂ ਤੂੰ ਇਹਦਾ ਮਤਲਬ ਫਟਣ ਦੀ ਬੇਟ ਕਰ ਰਿਹਾ ਤੂੰ ਉਹੀ ਹੱਲੇ ਪੈਣਾ ਜਿਵੇਂ 34 ਲੱਖ 34 ਬਜ਼ੁਰਗਾਂ ਲੱਗ ਜਾਂਦੀਆਂ ਆਪਣੇ ਉਧਰੋਂ ਜੋ ਮੋੜ ਕੇ ਲੌਣੇ ਹੁੰਦੇ ਨੇ ਫਿਰ ਕੋਈ ਛੱਡ ਕੇ ਜਾਂਦਾ ਥੋੜਾ ਬੜਾ ਇਧਰ ਨਾਲੇ ਤੇ ਤੁਰ ਜਾਂਦਾ ਤੇ ਮੈਂ ਛੱਡ ਕੇ ਜਾਂਦਾ ਇਹ ਉਹਨਾਂ ਨੇ ਇਹ ਹਾਲਤ ਹੋਈ ਪਈ ਐ ਇਹਨਾਂ ਦੀ ਕਾਂਗਰਸੀ ਤਾਂ ਇਹ ਹਾਲ ਦੋਈ ਪੀਏ ਜਿਹੜੀ 90 ਸਾਲ ਦੇ ਬਜ਼ੁਰਗ ਨੂੰ ਡਾਕਟਰ ਕਹਿੰਦੇ ਨੇ ਪਾਈ ਘਰੇ ਲਿਆ ਕੇ ਸੇਵਾ ਕਰ ਲੋ ਇਹ ਚ ਕੱਖ ਨਹੀਂ ਹੈਗਾ ਹੁਣ ਵੀ ਮੂੰਹ ਚ ਚਮਚਾ ਜਿਹਾ ਪਾਣੀ ਦਾ ਪਾ ਗਿਆ ਕੋਈ ਪੂਆ ਵੀ ਆ ਜਾਂਦੀ ਐ ਵੀ ਚਲ ਦੇਖ ਆਈਏ ਬਾਪੂ ਨੂੰ ਹਨਾ ਵੀ ਹੁਣ ਹੈ ਤਾਂ ਹੈ ਨਹੀਂ ਕੁਛ ਬਸ ਫਾਰਮੈਲਟੀ ਹੈ ਇਹ ਕਾਂਗਰਸ ਦਾ ਹਾਲ ਹੋਇਆ ਪਿਆ ਅਕਾਲੀ ਦਾ ਲੜੇ ਹੁ ਤਰ ਰੱਬ ਨੇ ਮਾਰਤੇ ਉਹਨਾਂ ਨੇ ਰੱਬ ਨਾਲ ਪੰਗੇ ਲਏ ਨੇ ਰੱਬ ਨਾਲ ਮੱਥਾ ਲਾਇਆ ਉਹ ਉਹਨਾਂ ਨੇ ਮਾਰਤੇ ਕਦੇ ਕਾਲ ਤਖਤ ਜਾਂ ਕਿ ਲੱਤ ਟੁੱਟ ਜਾਂਦੀ ਐ ਕਦੇ ਮੋੜਾ ਜਾਂ ਬੰਨੀ ਫਿਰਦਾ ਹੁੰਦਾ ਪਤਾ ਨਹੀਂ ਕਿੱਥੋਂ ਕਿੱਥੋਂ ਹੱਲੇ ਪੈਨੇ ਉਹ ਨਾ ਮੇਰਾ ਲੱਗ ਜਾਂਦਾ ਕਹਿੰਦੇ ਭਵੰਤ ਮੇਰਾ ਕੀ ਕਸੂਰ ਐ ਯਾਰ ਮੇਰਾ ਕਸੂਰ ਐ ਬਈ ਕੋਈ ਮੈਂ ਸੱਚ ਬੋਲੀ ਜਾਂਦਾ ਉਹ ਕਹਿੰਦੇ ਭਾ ਇਹ ਕਿੱਥੋਂ ਆ ਗਿਆ ਯਾਰ ਇਹ ਇਹਦਾ ਕੋਈ ਹੱਲ ਵੀ ਨਹੀਂ ਹੈਗਾ ਮੈਂ ਕਿਹਾ ਅਸੀਂ ਮਾਲਬੇ ਵਾਲਿਆਂ ਜਾਂ ਤਾਂ ਆਉਂਦੇ ਹੀ ਨਹੀਂ ਸਾਰੀ ਜ਼ਿੰਦਗੀ ਆ 30 40 ਕਿਲੋਮੀਟਰ ਚ ਖੋਖਰ ਪੂਆ ਦੂਜੀ ਪੂਆ ਛੇਰੋਂ ਆ ਨਾਨਕੇ ਖੜਿਆਲ ਨੇ ਮਾ ਗੰਡੂਆਂ ਐਂ ਜੇ ਕਰਕੇ 30 40 ਕਿਲੋਮੀਟਰ ਚ ਜਿੰਦਰੀ ਕੱਢਦੇ ਨੇ ਸਾਰੀ ਜਤਾ ਜੇ ਜਾਣੇ ਬਾਅਦ ਤੋਂ ਬਾਅਦ ਨਾ ਨ ਵੀ ਵੀ ਜਾਇਆ ਹੁੰਨੇ ਆ ਬਸ ਜੇ ਕਿਤੇ ਨਿਕਲ ਜੇ ਬਾਹਰ ਫਿਰ ਟੌਪ ਤੋਂ ਘੱਟ ਕੋਈ ਸਾਨੂੰ ਪੋਜੀਸ਼ਨ ਪਸੰਦ ਨਹੀਂ ਹੈਗੀ ਫਿਰ ਫੇਰ ਥੱਲੇ ਰਹਿੰਦੇ ਨਹੀਂ ਇੱਕ ਨੰਬਰ ਤੋਂ ਘੱਟ ਫਿਰ ਸੋਇਸ ਕਰਕੇ ਬੱਚਿਆਂ ਨੂੰ ਵੀ ਮੈਂ ਬੇਨਤੀ ਕਰੂੰਗਾ ਬੱਚੋ ਪੜੋ ਮੈਰਿਟ ਦੇ ਵਿੱਚ ਆਓ ਕੋਈ ਮਾਈ ਦਾ ਲਾਲ ਨਹੀਂ ਇਹ ਕਹਿ ਸਕਦਾ ਕਿ ਬੱਚੇ ਦੇ ਨੰਬਰ ਆ ਗਏ ਸੀ ਪਰ ਘੱਟ ਨੰਬਰ ਵਾਲੇ ਨੂੰ ਇਸ ਕਰਕੇ ਨੌਕਰੀ ਮਿਲ ਗਈ ਕਿ ਵੱਧ ਨੰਬਰ ਵਾਲੇ ਦੇ ਬਾਪੂ ਕੋਲੇ ਪੈਸੇ ਨਹੀਂ ਸੀ ਜਾਂ ਵੱਧ ਨੰਬਰ ਵਾਲੇ ਦੇ ਬਾਪੂ ਕੋਲ ਸਪਾਰਸ਼ ਨਹੀਂ ਸੀ ਕਿਸੇ ਦੀ ਤਾਂ ਨੌਕਰੀ ਨਹੀਂ ਮਿਲੀ ਘੱਟ ਨੰਬਰ ਵਾਲਾ ਲੈ ਗਿਆ ਇਹ ਹੋ ਨਹੀਂ ਸਕਦਾ ਜੀ ਨੰਬਰ ਵੱਧ ਲਾਉਂਗੇ ਉਡੀਓ ਵੱਡੀ ਕੁਰਸੀ ਮਿਲੂਗੀ ਇਹ ਮੇਰਾ ਵਾਦਾ ਹੈ 52000 ਤੋਂ ਵੱਧ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਹਾਂ ਜਿਹੜੇ ਮਰਜ਼ੀ ਫੀਲਡ ਜਾਣਾ ਚਾਹੁੰਦੇ ਜਾਓ ਮਾਪਿਆਂ ਨੂੰ ਵੀ ਬੇਨਤੀ ਕਰਦਾ ਇਹਨਾਂ ਨੂੰ ਬਣ ਲੈਣ ਦਿਓ ਇਹਨਾਂ ਤੇ ਪ੍ਰੈਸ਼ਰ ਨਾ ਪਾਓ ਇਹਨਾਂ ਨੂੰ ਜੋ ਬਣਨਾ ਹੈ ਇਹਨਾਂ ਨੂੰ ਬਣ ਲੈਣ ਦਿਓ ਤੁਸੀਂ ਦੇਖਿਓ ਇੱਕ ਦਿਨ ਤੁਸੀਂ ਮਾਣ ਮਹਿਸੂਸ ਕਰੋਗੇ ਧੀਆਂ ਨੂੰ ਕਹਿੰਦੇ ਐ ਇੱਟ ਮੱਥੇ ਮਾਰੀ ਰੱਬ ਨੇ ਇੱਟ ਮੱਥੇ ਮਾਰੀ ਗੋਵਿੰਦਗੜ੍ਹ ਕੋਲੇ ਮਲੋਹ ਕੋਲੇ ਇੱਕ ਪਿੰਡ ਐ ਦੋ ਜੋੜੀਆਂ ਕੁੜੀਆਂ ਜੰਪੀਆਂ ਲੋਕ ਆ ਗਏ ਬੱਸ ਕਹਿੰਦੇ ਭਾਈ ਤੇਰੇ ਤਾਂ ਪੁਰਾਣੇ ਜਨਮ ਦੇ ਕੋਈ ਪਾਪ ਸੀ ਦੋ ਜੋੜੀਆਂ ਉਹ ਵੀ ਕੁੜੀਆਂ ਕਹਿੰਦਾ ਜੀ ਠੀਕ ਹੈ ਕੋਈ ਗੱਲ ਨਹੀਂ ਉਹਨੇ ਪੜਾ ਲੀਆਂ ਜੀ ਬੰਦੇ ਨੇ ਆ 6 ਕੁ ਮਹੀਨੇ ਪਹਿਲਾਂ ਦੋਨੇ ਜੱਜ ਬਣ ਗੀਆਂ ਹੀ ਦੋਨੇ ਭੈਣਾ ਸਕੀਆਂ ਜੱਜ ਬਣ ਗਿਆ ਤੇ ਉਹੀ ਬੰਦੇ ਜਿਹੜੇ ਕਹਿੰਦੇ ਸੀ ਕਿ ਤੇਰੇ ਪੁਰਾਣੇ ਜਨਮ ਦੇ ਪਾਪ ਨੇ ਉਹੀ ਗਪਾਲ ਸਵੀਟ ਵਾਲੇ ਬਰਫੀਆਂ ਵਾਲੇ ਡੱਬੇ ਚੱਕੀ ਫਿਰਦੇ ਸੀ ਕਹਿੰਦੇ ਤੇਰੇ ਪੁਰਾਣੇ ਜਨਮ ਦੇ ਕੋਈ ਪੁੰਨ ਨੇ ਬਾਈ ਜਿਹੜਾ ਤੂੰ ਜਾਜ ਉਹ ਦੇਖ ਲੋ ਦੁਨੀਆ ਚੜਦੇ ਸੂਰਜ ਨੂੰ ਸਲਾਮਾਂ ਨੇ ਪੜ੍ਹਾਈ ਦਾ ਹੀ ਮੁੱਲ ਹੈ ਪੁੱਤ ਹੁਣ ਤਾਂ ਪੜ੍ਹ ਲੋਗੇ ਲੋਕ ਵਧਾਈਆਂ ਦੇਣ ਆਉਣਗੇ ਨਹੀਂ ਪੜ੍ਹੋਗੇ ਲੋਕ ਲਾਂਬੇ ਦੇਣ ਨੂੰ ਤਾਂ ਫਿਰਦੇ ਹੀ ਆ ਲੋਕ ਤਾਂ ਨੁਕਸ ਕੱਢਣ ਨੂੰ ਫਿਰਦੇ ਹੀ ਆ ਸੋ ਇਸ ਕਰਕੇ ਆਪਣੇ ਗੁਣਾਂ ਨੂੰ ਪਛਾਣੋ ਵੱਡੇ ਬਣੋ ਸਰਕਾਰ ਥੋਡੀ ਹੈ ਕੋਈ ਸੁਜੈਸ਼ਨ ਕੋਈ ਸੁਝਾਅ ਕੋਈ ਸ਼ਿਕਵਾ ਕੋਈ ਸ਼ਿਕਾਇਤ ਹੋਵੇ ਆਪਣੇ ਪ੍ਰਿੰਸੀਪਲ ਨੂੰ ਆਪਣੇ ਹੈਡਮਾਸਟਰ ਨੂੰ ਆਪਣੇ ਐਮਐਲਏ ਨੂੰ ਜਾਂ ਕੋਈ ਸਾਡੇ ਵਲੰਟੀਅਨ ਦੱਸ ਦੋ ਉਹ ਵੀ ਆਪਾਂ ਠੀਕ ਕਰ ਦਾਂਗੇ ਕਿਉਂਕਿ ਜਿੱਥੇ ਸਮੱਸਿਆ ਹੁੰਦੀ ਹੈ ਹੱਲ ਵੀ ਉੱਥੇ ਹੁੰਦਾ ਹੈ ਤੁਸੀਂ ਉਹ ਦੱਸ ਸਕਦੇ ਹੋ ਦਿਲ ਦੇ ਸਾਫਾਂ ਮਾਲਵੇ ਵਾਲਿਆਂ ਜੋ ਗੱਲ ਦਿਲ ਤੇ ਉਹ ਹੀ ਜ਼ੁਬਾਨ ਤੇ ਆ ਇਹ ਨਹੀਂ ਹੈਗਾ ਵੀ ਦਿਲ 'ਚ ਕੁਝ ਹੋਰ ਹੈ ਜ਼ੁਬਾਨ 'ਤੇ ਕੁਝ ਹੋਰ ਹੈ। ਬਸ ਵਧਾਈਆਂ ਦੇਣ ਆਇਆ ਸੀ ਮੈਂ ਤਾਂ ਤੁਹਾਨੂੰ। ਬੜੇ ਸਾਹਮਣੇ ਬੈਠੇ ਪੁਰਾਣੇ ਸਾਥੀਆਂ ਦੇਖ ਕੇ ਐਂ ਜੀ ਕਰਦਾ ਦੁਬਾਰੇ ਐਮਪੀ ਲੜ ਲਈਏ। ਉਹਨਾਂ ਯਾਰਾ ਜਿਆ ਹੋਰ ਹੀ ਹੁੰਦਾ ਮੂਰੇ ਮੋਟਰਸਾਈਕਲ 'ਚ ਜਲੋਂਦੇ ਨੇ ਇਹ। ਇਤਰੋਂ ਕਿੱਧਰ ਨੂੰ ਜਾਣਾ ਪਤਾ ਨਹੀਂ ਕਿੱਧਰ ਨੂੰ ਜਾਣਾ। ਇਹ ਤਾਂ ਮੇਦਿਆ ਅਫੀਸ ਦੀ ਕੱਢਦੀ ਹੈ ਕੱਢ ਲਓ ਭਾਈ। ਮੈਂ ਕਹਿੰਦਾ ਮੋਜੋ ਵਾਲ ਨੂੰ ਚਲੀਏ ਮੋਜੋ ਵਾਲੀ ਦੀ ਕੱਢ ਲਓ ਭਾਈ। ਕੋ ਇੱਧਰ ਕੋਠੇ ਜੇ ਪੈਂਦੇ ਨੇ ਇੱਧਰ ਨੂੰ ਕੱਢ ਲੀਏ ਕੱਢ ਲੋ ਭਾਈ ਸੋ ਜਦੋਂ ਮਾਲਕੀ ਤੁਸੀਂ ਹੋ ਪਬਲਿਕ ਹੈ ਜਿੰਦ ਦੀ ਮਰਜ਼ੀ ਲੈ ਜਾਓ ਮਨ ਤਾਂ ਛੋਟੇ ਜਿਹੇ ਹਾਥੀ ਤੇ ਚੜਾ ਲੈਂਦੇ ਛੋਟੇ ਹਾਥੀ ਤੇ ਤੇ ਪਰ ਦਿਲ ਉਦੋਂ ਵੀ ਸਾਫ਼ ਸੀ ਪਾਰਲੀਮੈਂਟ ਚ ਪਹਿਲੀ ਵਾਰ ਸੰਗਰੂਰ ਬੋਲਿਆ ਪਰ ਉੱਥੇ ਜਦੋਂ ਉੱਥੇ ਬੋਲਦੇ ਸੀ ਤੁਹਾਨੂੰ ਮਾਨ ਮਹਿਸੂਸ ਹੁੰਦਾ ਸੀ ਆਪਣੇ ਵਾਲਾ ਖੜਾ ਹੋ ਗਿਆ ਵੀ ਆਪਣੇ ਵਾਲਾ ਹੋ ਗਿਆ ਖੜਾ ਇਹ ਇਹ ਹੁਣ ਪੰਗਾ ਪਾਓ ਹੁਣ ਸਿੱਖ ਗਏ ਸਾਰੇ ਸਿੱਖ ਗਏ ਹੁਣ ਉਹਨੂੰ ਪਤਾ ਲੱਗ ਗਿਆ ਵੀ ਬੋਲੇ ਤੋਂ ਬਿਨਾ ਗੱਲ ਨਹੀਂ ਬਣਨੀ ਉਹ ਪੀਤੂ ਸਰਪੰਚ ਬੈਠਾ ਛਾੜ ਵਾਲਾ ਰਾਤ ਨੂੰ ਆਏ ਸੀ ਦੇਖਦਾ ਵੀ ਨਹੀਂ ਸੀ ਕੁਛ ਉਹ ਕੇਜਰੀਵਾਲ ਸਾਹਿਬ ਜਦੋਂ ਆਏ ਸੀ ਨਾਲ ਸੋ ਇਸ ਕਰਕੇ ਜਿੱਦੇ ਆਮ ਆਦਮੀ ਪਾਰਟੀ ਰਿਸਟਰ ਕਰਾਉਣ ਗਏ ਸੀ ਕੇਜਰੀਵਾਲ ਸਾਹਿਬ ਥੱਬਾ ਲੈ ਕੇ ਕਾਗਜ਼ਾਂ ਦਾ ਆਪਣੇ ਚ ਇੱਕ ਵੀ ਨਾਲ ਨਹੀਂ ਗਿਆ ਸੀ ਜਿੱਦ ਦੇ ਚੋਣ ਨਿਸ਼ਾਨ ਝਾੜੂ ਰਿਸ਼ਟਰ ਕਰਾਉਣ ਗਏ ਸੀ ਥੱਬਾ ਲੈ ਕੇ ਕਾਗਿਆਂ ਦਾ ਆਪਣੇ ਚ ਇੱਕ ਵੀ ਨਾਲ ਨਹੀਂ ਗਿਆ ਸੀ ਉਹਨਾਂ ਨੇ ਆਪਾਂ ਨੂੰ ਪਾਰਟੀ ਵੀ ਦਿੱਤੀ ਚੋਣ ਨਿਸ਼ਾਨ ਵੀ ਦਿੱਤਾ ਹੋਰ ਕੀ ਕਰ ਸਕਦੇ ਨੇ ਵੀ ਅੱਗੇ ਤਾਂ ਫਿਰ ਆਪਣਾ ਕੰਮ ਹੈ ਨਾ ਪੰਜਾਬ ਨੂੰ ਠੀਕ ਕਰਨਾ ਜਾਂ ਪੰਜਾਬ ਚ ਲਾਅ ਐਂਡ ਆਰਡਰ ਤੋਂ ਲੈ ਕੇ ਸਿੱਖਿਆ ਕ੍ਰਾਂਤੀ ਹੈ ਨਾ ਚਾਹੇ ਹੈਲਥ ਦੇ ਮਾਮਲੇ ਚ ਹੋ ਜੇ ਮਾ ਅੱਲਾ ਕਲੀਨਿਕ ਕੋਈ ਬਣਾ ਲੋ ਅਈ ਸੁਣ ਦੇ ਸੋ ਇਸ ਕਰਕੇ ਸਾਡੇ ਸੁਪਰੀਮੋ ਨੇ ਉਹਨਾਂ ਦੀ ਸੋਚ ਹੈ RAM LILA ਗਰਾਊਂਡ ਚੋਂ ਪਾਰਟੀ ਨਿਕਲੀ ਇਨਕਲਾਬ ਚੋਂ ਪਾਰਟੀ ਨਿਕਲੀ ਐਂਟੀ ਕਰਪਸ਼ਨ ਮੂਵਮੈਂਟ ਚੋਂ ਪਾਰਟੀ ਨਿਕਲੀ ਹਾਂ ਤੁਸੀਂ ਪਿਛਲੇ ਦਿਨ ਦੇਖਿਆ ਹੁਣ ਜਿਹੜੇ ਆਪਾਂ ਐਕਸ਼ਨ ਲਏ ਨੇ ਉਹ ਕਹਿੰਦੇ ਅਸੀਂ ਰਜਿਸਟਰੀ ਨਹੀਂ ਕਰਦੇ ਤਹਿਸੀਲਦਾਰ ਮੈਂ ਕਿਹਾ ਮੈਂ ਕਦੋਂ ਕਰਾਉਣਾ ਤੁਹਾਡੇ ਤੋਂ ਫਿਰ ਚਲੋ ਮੈਂ ਕਿਹਾ ਤਾਂ ਹੋਰ ਰਜਿਸਟਰੀ ਕਰਾ ਲਊਂਗਾ ਤੇ ਹੁਣ ਕਹਿੰਦੇ ਸਾ ਤੁਰਿਸਟੀਂ ਕਰਾ ਲਓ ਜੀ ਪਲੀਜ਼ ਹਰ ਚੀਜ਼ ਦਾ ਬਦਲ ਹੈ ਕਿਸੇ ਵੀ ਨਾ ਦੁਨੀਆ ਖੜਦੀ ਨਹੀਂ ਇੱਥੇ ਵਕਤ ਬਹੁਤ ਵੱਡੀ ਚੀਜ਼ ਹੈ ਰਾਜਿਆਂ ਤੋਂ ਭੀਖ ਮੰਗਾ ਦਿੰਦਾ ਹੈ ਇਹ ਵਕਤ ਪਖਾਰੀਆਂ ਦੇ ਸਿਰ ਤੇ ਤਾਜ ਟਕਾ ਦਿੰਦਾ ਹੈ ਇਹ ਵਕਤ